Amritsar ਮੌਸਮ ਨੇ ਇੱਕ ਵਾਰ ਫੇਰ ਕਰਵਟ ਲਈ ਹੈ ਔਰ ਬਾਰਿਸ਼ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਹਾਲ ਬਾਜ਼ਾਰ ਦੇ ਬਾਹਰ ਅਸੀਂ ਖੜੇ ਹਾਂ ਔਰ ਬਾਰਿਸ਼ ਨੇ ਮੌਸਮ ਖੁਸ਼ਗਵਾਰ ਕਰਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕਦਮ ਬਾਰਿਸ਼ ਸ਼ੁਰੂ ਹੋ ਗਈ ਹੈ। ਧੁੱਪ ਨਿਕਲੀ ਹੋਈ ਸੀਗੀ, ਮਗਰ ਕੁਝ ਦੇਰ ਬਾਅਦ ਹੀ ਮੌਸਮ ਯਕਦਮ ਬਦਲ ਗਿਆ ਹੈ ਔਰ ਪੂਰੇ ਸ਼ਹਿਰ ਦੇ ਵਿੱਚ ਇਸ ਵੇਲੇ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਸ਼ਹਿਰ ਦਾ ਜਿਹੜਾ ਤਾਪਮਾਨ ਸੀਗਾ ਉਹ ਕਾਫੀ ਉਹਦੇ 'ਚ ਗਿਰਾਵਟ ਦਰਜ ਕੀਤੀ ਗਈ ਹੈ। ਵੈਸੇ ਫਿਲਹਾਲ ਮੌਸਮ ਮਹੀਨਾ ਬਦਲਣ ਦੇ ਨਾਲ ਭਾਦੋ ਦਾ ਮਹੀਨਾ ਚੱਲਦਾ ਪਿਆ ਹੈ। ਬਰਸਾਤ ਦੇ ਨਾਲ ਹੁਮਸ ਤਾਂ ਹੁੰਦੀ ਹੈ, ਮਗਰ ਅੱਜ ਦੀ ਬਾਰਿਸ਼ ਦੇ ਨਾਲ ਤੁਸੀਂ ਠੰਡਕ ਮਹਿਸੂਸ ਕਰ ਰਹੇ ਹੋ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਯਕਦਮ ਬਾਰਿਸ਼ ਦੇ ਨਾਲ ਇੱਕਦਮ ਚੇਂਜ ਹੋ ਗਿਆ। ਲੋਕ ਆਪਣੇ ਘਰਾਂ ਤੋਂ ਨਿਕਲੇ ਹੋਏ ਨੇ ਜਿਹੜੇ, ਉਹ ਆਪਣੇ ਆਪ ਦੁਬਕ ਕੇ ਬੈਠ ਗਏ ਨੇ ਦੁਕਾਨਾਂ ਦੇ ਬਾਹਰ, ਆਪਣੇ ਆਪ ਨੂੰ ਬਚਾਉਣ ਦੇ ਲਈ ਖਲੋ ਗਏ ਨੇ, ਪਰ ਮੌਸਮ ਨੇ ਯਕਦਮ ਕਰਵਟ ਬਦਲੀ ਹੈ, ਮੌਸਮ ਖੁਸ਼ਗਵਾਰ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਕੁਝ ਦੇਰ ਪਹਿਲੇ ਧੁੱਪ ਨਿਕਲੀ ਹੋਈ ਸੀਗੀ ਔਰ ਗਰਮੀ ਮਹਿਸੂਸ ਹੋ ਰਹੀ ਸੀਗੀ, ਮਗਰ ਮੌਸਮ ਦੇ ਵਿੱਚ ਬਦਲਾਵ ਆ ਗਿਆ। ਯਕਦਮ ਬਾਰਿਸ਼, ਬੱਦਲ ਆਏ, ਬੱਦਲ ਦੇ ਨਾਲ ਬਾਰਿਸ਼ ਸ਼ੁਰੂ ਹੋ ਗਈ। ਸਾਰੇ ਸ਼ਹਿਰ ਦੇ ਵਿੱਚ ਹੀ ਬਾਰਿਸ਼ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਗੱਲ ਵੀ ਕਰਾਂਗੇ ਕਿ ਇੱਕਦਮ ਮੌਸਮ ਦੇ ਵਿੱਚ ਬਦਲਾਵ ਆਉਣ ਦੇ ਨਾਲ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਗਰਮੀ ਜਿਹੜੀ ਪੈ ਰਹੀ ਸੀਗੀ, ਉਹਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਸ਼ਹਿਰ ਦੇ ਵਿੱਚ ਇੱਕਦਮ ਮੌਸਮ ਬਦਲ ਗਿਆ ਹੈ ਔਰ ਤੇਜ਼ ਬਾਰਿਸ਼ ਹੋ ਰਹੀ ਹੈ, ਜਿਹਦੇ ਨਾਲ ਮੌਸਮ ਖੁਸ਼ਗਵਾਰ ਹੋ ਗਿਆ ਹੈ, ਠੰਡਾ ਹੋ ਗਿਆ ਹੈ। ਥੋੜ੍ਹੀ ਦੇਰ ਪਹਿਲੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀਗੀ, ਹੁਣ ਆਹਿਸਤਾ ਆਹਿਸਤਾ ਬਾਰਿਸ਼ ਘਟਦੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਦੂਰ ਦੂਰ ਤੁਸੀਂ ਨਜ਼ਾਰੇ 'ਚ ਦੇਖੋ, ਦੂਰ ਦੂਰ ਤੱਕ ਇੰਜ ਲੱਗ ਰਿਹਾ ਕਿ ਬਾਰਿਸ਼ ਸਾਰੇ ਸ਼ਹਿਰ ਦੇ ਵਿੱਚ ਹੀ ਹੋ ਰਹੀ ਹੈ। ਸਹਿਗਲ ਸਾਹਿਬ, ਯਕਦਮ ਅਸੀਂ ਜਿਸ ਤਰ੍ਹਾਂ ਥੋੜ੍ਹੀ ਦੇਰ ਪਹਿਲੇ ਵੇਟ ਕਰ ਰਹੇ ਸੀਗੇ ਕਿ ਧੁੱਪ ਨਿਕਲੀ ਹੋਈ ਸੀਗੀ ਔਰ ਧੁੱਪ ਨਿਕਲਣ ਤੋਂ ਬਾਅਦ ਯਕਦਮ ਮੌਸਮ ਬਦਲ ਗਿਆ ਹੈ ਔਰ ਹੁਣ ਬਾਰਿਸ਼ ਵੀ ਦੇਖ ਰਹੇ ਹੋ।
ਥੋੜ੍ਹੀ ਦੇਰ ਪਹਿਲਾਂ ਆਪਾਂ ਗਰਮੀ ਮਹਿਸੂਸ ਕਰ ਰਹੇ ਸੀ, ਆਪਾਂ ਏਸੀ ਚਲਾ ਕੇ ਬੈਠੇ ਸੀ। ਜਦੋਂ ਬਾਰਿਸ਼ ਆਈ, ਆਪਾਂ ਏਸੀ ਬੰਦ ਕਰਕੇ ਹੁਣ ਬਾਹਰ ਦਾ ਨਜ਼ਾਰਾ ਆ ਕੇ ਦੇਖਣਾ ਸ਼ੁਰੂ ਕਰ ਦਿੱਤਾ। ਬਹੁਤ ਅੱਛਾ ਲੱਗ ਰਿਹਾ। ਇਹ ਸਭ ਪ੍ਰਭੂ ਦੀ ਕਿਰਪਾ ਹੈ। ਪ੍ਰਭੂ ਦੀ ਕਿਰਪਾ ਬਣੀ ਰਵੇ ਤੇ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ ਲੱਗਦੀ। ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਜੀ।
ਬਾਰਿਸ਼ ਨਾਲ ਮੌਸਮ ਇੱਕਦਮ ਖੁਸ਼ਗਵਾਰ ਹੈ, ਜਿਵੇਂ ਅਸੀਂ ਮਹਿਸੂਸ ਕਰਨੇ ਕਿ ਭਾਦੋ ਦੇ ਮਹੀਨੇ ਦੇ ਵਿੱਚ ਇੱਧਰ ਬਾਰਿਸ਼ ਹੁੰਦੀ ਹੁੰਦੀ, ਉੱਧਰ ਨਹੀਂ ਹੁੰਦੀ ਹੁੰਦੀ, ਮਗਰ ਬਾਰਿਸ਼ ਜਿਸ ਤਰ੍ਹਾਂ ਹੀ ਹੋਈ ਹੈ, ਤਾਪਮਾਨ ਹੋਰ ਥੱਲੇ ਆ ਗਿਆ।
ਬਿਲਕੁਲ, ਇੱਕਦਮ ਹੀ ਇਹ ਚੀਜ਼ ਨਜ਼ਰ ਆ ਰਹੀ ਸਾਹਮਣੇ ਹੀ। ਬਿਲਕੁਲ ਬਾਰਿਸ਼ ਬਹੁਤ ਤੇਜ਼ ਆ ਰਹੀ ਹੈ ਇਸ ਵੇਲੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰਮਾਤਮਾ ਦੇ ਹੱਥ ਹੈ।
ਔਰ ਜੇ ਤੇਜ਼ ਬਾਰਿਸ਼ ਦੀ ਗੱਲ ਕਰੀਏ, ਇਸ ਸਾਈਡ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਾਰਿਸ਼ ਬਹੁਤ ਤੇਜ਼ ਹੋ ਗਈ ਹੈ। ਇੱਕਦਮ ਬਾਰਿਸ਼ ਜਿਸ ਤਰ੍ਹਾਂ ਹਲਕੀ ਹਲਕੀ ਥੋੜ੍ਹੀ ਘਟ ਗਈ ਸੀਗੀ, ਹੁਣ ਯਕਦਮ ਤੇਜ਼ ਹੋ ਗਈ ਹੈ। ਬਾਰਿਸ਼ ਦੇ ਨਾਲ ਤੇਜ਼ ਬਾਰਿਸ਼ ਦੇ ਨਾਲ ਤੁਸੀਂ ਆਸਮਾਨ ਦੇ ਉੱਤੇ ਬੱਦਲ ਹੈ ਔਰ ਟ੍ਰੈਫਿਕ ਵੀ ਜਿਹੜੀ ਹੈ ਹੁਣ ਥੋੜੀ ਹੋ ਗਈ ਹੈ। ਮਤਲਬ ਲੋਕੀ ਆਪਣੀ ਡੈਸਟੀਨੇਸ਼ਨ ਤੇ ਜਾਣ ਦੀ ਬਜਾਏ ਕਿਸੇ ਦੁਕਾਨ ਦੇ ਥੱਲੇ, ਸ਼ੈੱਡ ਦੇ ਵਿੱਚ ਕਿਸੇ ਜਗ੍ਹਾ ਦਾ ਆਪਣੇ ਆਪ ਨੂੰ ਲੁਕੋ ਲਿਆ ਕਿ ਬਾਰਿਸ਼ ਨਾਲ ਗਿੱਲੇ ਨਾ ਹੋਣ। ਗੱਲ ਕਰਾਂਗੇ ਅਸੀਂ ਹੋਰ ਵੀ। ਬਾਰਿਸ਼ ਦਾ ਨਜ਼ਾਰਾ ਹੈ, ਬਾਰਿਸ਼ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਬਾਰਿਸ਼ ਦੇ ਨਾਲ, ਅਮਿਤ ਜੀ, ਬਾਰਿਸ਼ ਯਕਦਮ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਤੁਸੀਂ ਵੀ ਵੇਖਦੇ ਪਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਲੱਗ ਰਿਹਾ ਜੀ, ਬਹੁਤ ਸੁਹਾਵਣਾ ਮੌਸਮ ਲੱਗ ਰਿਹਾ, ਬੜੀਆਂ ਠੰਡੀਆਂ ਹਵਾ ਚੱਲਣ ਡੀਆਂ। ਅੱਗੋਂ ਆਉਣ ਦੇ ਟਾਈਮ 'ਚ ਇੱਦਾਂ ਹੀ ਬਾਰਿਸ਼ਾਂ ਹੋਰ ਹੁੰਦੀਆਂ ਰਹੀਆਂ ਤੇ ਠੰਡ ਜਲਦੀ ਆਏਗੀ, ਸਵੈਟਰ ਜਲਦੀ ਨਿਕਲ ਜਾਣਗੇ।
ਨਹੀਂ, ਮੌਸਮ ਦੇ ਵਿੱਚ ਕੁਝ ਅੱਜ ਤੇ ਜਿਸ ਤਰ੍ਹਾਂ ਪਹਿਲੇ ਧੁੱਪ ਨਿਕਲੀ ਹੋਈ ਸੀਗੀ।
ਪਹਿਲੋਂ ਧੁੱਪ ਨਿਕਲੀ ਹੋਈ, ਚਮਾਸਾ ਨਾ ਲੱਗਾ ਸੀ ਤੇ ਪਿੱਤ ਚੁੱਭਦੀ ਪਈ ਸੀ ਤੇ ਇੱਕਦਮ ਬਾਰਿਸ਼ ਆਉਣ ਨਾਲ ਰਾਹਤ ਮਹਿਸੂਸ ਹੋ ਰਹੀ ਹੈ।
ਬਿਲਕੁਲ, ਧੁੱਪ, ਜਿਸ ਤਰ੍ਹਾਂ ਮੈਂ ਪਹਿਲੇ ਦੱਸ ਰਿਹਾ ਕਿ ਧੁੱਪ ਦੇ ਨਾਲ ਥੋੜਾ ਜਿਹਾ ਇਹ ਮਹਿਸੂਸ ਹੋ ਰਿਹਾ ਸੀਗਾ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਲੋਕਾਂ ਨੂੰ, ਜਿਨ੍ਹਾਂ ਨੂੰ ਜਿਸ ਤਰ੍ਹਾਂ ਅਮਿਤ ਜੀ ਨੇ ਦੱਸ ਰਿਹਾ ਕਿ ਪਿੱਤ ਵਗੈਰਾ ਦੇ ਨਾਲ ਜਲਨ ਜ਼ਰੂਰ ਹੋ ਰਹੀ ਸੀਗੀ, ਮਗਰ ਜਿਸ ਤਰ੍ਹਾਂ ਹੀ ਮੌਸਮ ਦੇ ਵਿੱਚ ਬਦਲਾਅ ਆਇਆ ਹੈ, ਆਸਮਾਨ ਤੇ ਬੱਦਲ ਆ ਗਏ, ਬੱਦਲ ਤੋਂ ਬਾਅਦ ਇੱਕਦਮ ਬਾਰਿਸ਼ ਸ਼ੁਰੂ ਹੋ ਗਈ। ਬਾਰਿਸ਼ ਦੇ ਨਾਲ ਮੌਸਮ ਖੁਸ਼ਗਵਾਰ ਹੋ ਗਿਆ। ਬਾਊ ਜੀ, ਕਿਆ ਲੱਗ ਰਿਹਾ ਤੁਹਾਨੂੰ ਬਾਰਿਸ਼ ਬਾਰੇ?
बारिश बारिश बहुत तेज हो रहा है।
हाँ।
इतना तेज हो रहा है, क्या बताइए।
अरे, जैसे धूप वगैरह निकली हुई थी सुबह?
नहीं नहीं, सुबह तो निकली थी धूप, बाकी अभी देखिए कैसा मौसम है।
ਸੋ ਤੁਸੀਂ ਤਸਵੀਰਾਂ ਹਾਲ ਬਾਜ਼ਾਰ ਦੇ ਬਾਹਰ ਦੀਆਂ ਦੇਖ ਰਹੇ ਹੋ ਕਿ ਲੋਕ ਇੱਥੇ ਦੂਰ ਦੂਰ ਤੋਂ, ਕਿਉਂਕਿ ਕਾਰੋਬਾਰੀ ਏਰੀਆ ਹੈ, ਇਸ ਰਸਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਦੇ ਲਈ ਸ਼ਰਧਾਲੂ ਇੱਥੇ ਪਹੁੰਚਦੇ ਨੇ, ਕਾਰੋਬਾਰ ਆਪਣਾ ਸਾਰਾ ਇੱਥੇ ਚੱਲਦਾ ਹੈ ਔਰ ਬਾਰਿਸ਼ ਕਰਕੇ ਮੌਸਮ ਦੇ ਵਿੱਚ ਕਾਫੀ ਬਦਲਾਅ ਆ ਗਿਆ। ਬਾਊ ਜੀ, ਬਾਰਿਸ਼ ਇੱਕਦਮ ਤੁਸੀਂ ਦੇਖਦੇ ਪਏ ਹੋ ਕਿ ਧੁੱਪ ਨਿਕਲੀ ਹੋਈ ਸੀਗੀ, ਬਾਰਿਸ਼ ਹੁਣ ਆ ਗਈ।
ਆਹੋ, ਭਿੱਜੇ ਆਹੋ, ਭਿੱਜੇ ਹੀ ਆਪਾਂ ਬਹੁਤ ਬਾਰਿਸ਼ ਆਈ। ਇਹ ਤਾਂ ਮੌਸਮ ਕਰਵਟ ਬਦਲ ਰਹੀ ਹੈ ਬਹੁਤ, ਹਾਂ, ਬਸ।
ਮੌਸਮ ਨੇ ਕਰਵਟ ਬਦਲੀ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਵਰਮਾ ਜੀ, ਮੌਸਮ ਯਕਦਮ ਹੀ ਕਰਵਟ ਬਦਲ ਲਈ ਹੈ, ਥੋੜੀ ਦੇਰ ਪਹਿਲੇ ਧੁੱਪ ਨਿਕਲੀ ਹੋਈ ਸੀਗੀ।
ਹਾਂਜੀ ਜੀ, ਬਾਰਿਸ਼ ਨਾਲ ਜਿਹੜਾ ਮੌਸਮ ਬੜਾ ਖੁਸ਼ਗਵਾਰ ਜਿਹਾ ਹੋ ਗਿਆ। 2 ਦਿਨ ਹੋ ਗਏ ਸੀ, ਥੋੜੀ ਗਰਮੀ ਮਹਿਸੂਸ ਜ਼ਿਆਦਾ ਹੋ ਰਹੀ ਸੀਗੀ, ਔਰ ਅੱਜ ਦੀ ਬਾਰਿਸ਼ ਨੇ ਮੌਸਮ ਇੱਕਦਮ ਠੰਡਾ ਕਰਤਾ, ਸੁਹਾਵਣਾ ਮੌਸਮ ਹੋ ਗਿਆ।
ਤੁਸੀਂ ਥੋੜੀ ਦੇਰ ਪਹਿਲੇ ਜੇ ਅਸੀਂ ਗੱਲ ਕਰੀਏ ਤੇ ਹੋਰ ਅੱਧਾ ਪੌਣਾ ਘੰਟਾ ਪਹਿਲੇ ਜਿਵੇਂ ਧੁੱਪ ਨਿਕਲੀ ਹੋਈ ਸੀਗੀ।
ਹਾਂਜੀ, ਧੁੱਪ ਨਿਕਲੀ ਸੀ, ਉਸ ਤੇ ਨਹੀਂ ਲੱਗਦਾ ਵੀ ਇਹ ਕੋਈ ਬਾਰਿਸ਼ ਹੋਏਗੀ, ਪਰ ਇੱਕਦਮ ਹੀ ਇਹ ਬਾਰਿਸ਼ ਹੋ ਗਿਆ ਔਰ ਵਧੀਆ ਹੋ ਗਿਆ ਮੌਸਮ।
ਬਹੁਤ ਵਧੀਆ ਗੱਲ ਹੈ ਜੀ ਕਿ ਮੌਸਮ, ਜੇ ਇਸ ਦਿਨ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਆਸਮਾਨ ਦੇ ਉੱਤੇ ਧੁੱਪ ਨਿਕਲੀ ਹੋਈ ਸੀਗੀ, ਥੋੜਾ ਥੋੜਾ ਮਹਿਸੂਸ ਹੋ ਰਿਹਾ ਸੀਗਾ ਕਿ ਗਰਮੀ ਵੱਧਦੀ ਜਾ ਰਹੀ ਹੈ ਜਿਉਂ-ਜਿਉਂ ਦਿਨ ਅੱਗੇ ਜਾਏਗਾ। ਧੁੱਪ ਕਰਕੇ ਲੋਕ ਮਹਿਸੂਸ ਕਰ ਰਹੇ ਸੀ ਗਰਮੀ, ਪਰ ਜਿਸ ਤਰ੍ਹਾਂ ਹੀ ਮੌਸਮ ਬਦਲਿਆ ਹੈ, ਮੌਸਮ ਨੇ ਕਰਵਟ ਲਈ ਹੈ ਔਰ ਬਾਰਿਸ਼ ਜਿਹੜੀ ਹੈ ਆ ਗਈ ਹੈ ਔਰ ਜਿਹਦੇ ਨਾਲ ਥੋੜਾ ਮੌਸਮ ਹੁਣ ਖੁਸ਼ਗਵਾਰ ਹੋ ਗਿਆ ਹੈ। ਲੋਕੀ ਹੁਣ ਰਾਹਤ ਥੋੜੀ ਜਿਹੀ ਮਹਿਸੂਸ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਜੇ ਮੌਸਮ ਇਸੇ ਤਰ੍ਹਾਂ ਹੀ ਰਿਹਾ ਤਾਂ ਸਰਦੀ ਜਿਹੜੀ ਹੈ ਉਹ ਜਲਦੀ ਆ ਜਾਏਗੀ। ਸੋ ਨਜ਼ਾਰਾ ਤੁਹਾਨੂੰ ਅੰਮ੍ਰਿਤਸਰ ਦੇ ਵਿੱਚੋਂ ਹਾਲ ਬਾਜ਼ਾਰ ਦੇ ਬਾਹਰ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਤੁਹਾਨੂੰ ਉਹਦੇ ਨਾਲ ਦਿਖਾ ਰਹੇ ਹਾਂ। ਸਾਰੀਆਂ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਦਿਖਾ ਰਹੇ ਹਾਂ ਕਿ ਬਰਸਾਤ ਦੇ ਵਿੱਚ ਲੋਕੀ ਕਿਸ ਤਰ੍ਹਾਂ ਇੰਜੋਏ ਕਰਦੇ ਨੇ। ਆਪਣੇ ਕੰਮਾਂ ਕਾਰਾਂ ਦੇ ਜਿਹੜੇ ਖੜੇ ਨੇ, ਉਹਨਾਂ ਨੂੰ ਜ਼ਰੂਰ ਗ੍ਰਾਹਕ ਦਾ ਇੰਤਜ਼ਾਰ ਹੁੰਦਾ ਹੈ, ਪਰ ਬਾਰਿਸ਼ ਕਰਕੇ ਉਹ ਬਾਰਿਸ਼ ਦਾ ਵੀ ਇੰਤਜ਼ਾਰ ਕਰਦੇ ਲੋਕਾਂ ਨੂੰ ਟਾਈਮ ਲੱਗਦਾ ਸੀਗਾ ਕਿ ਬਰਸਾਤ ਨਹੀਂ ਹੁੰਦੀ ਸੀਗੀ। ਹੁਣ 2 ਦਿਨ ਬਾਅਦ ਫਿਰ ਬਰਸਾਤ ਹੋ ਗਈ ਹੈ ਔਰ ਮੌਸਮ ਫਿਰ ਖੁਸ਼ਗਵਾਰ ਹੋ ਗਿਆ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ। ਅੰਮ੍ਰਿਤਸਰ ਮੌਸਮ ਨੇ ਇੱਕ ਵਾਰ ਫੇਰ ਕਰਵਟ ਲਈ ਹੈ ਔਰ ਬਾਰਿਸ਼ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਹਾਲ ਬਾਜ਼ਾਰ ਦੇ ਬਾਹਰ ਅਸੀਂ ਖੜੇ ਹਾਂ ਔਰ ਬਾਰਿਸ਼ ਨੇ ਮੌਸਮ ਖੁਸ਼ਗਵਾਰ ਕਰਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕਦਮ ਬਾਰਿਸ਼ ਸ਼ੁਰੂ ਹੋ ਗਈ ਹੈ। ਧੁੱਪ ਨਿਕਲੀ ਹੋਈ ਸੀਗੀ, ਮਗਰ ਕੁਝ ਦੇਰ ਬਾਅਦ ਹੀ ਮੌਸਮ ਯਕਦਮ ਬਦਲ ਗਿਆ ਹੈ ਔਰ ਪੂਰੇ ਸ਼ਹਿਰ ਦੇ ਵਿੱਚ ਇਸ ਵੇਲੇ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਸ਼ਹਿਰ ਦਾ ਜਿਹੜਾ ਤਾਪਮਾਨ ਸੀਗਾ, ਉਹ ਕਾਫੀ ਉਹਦੇ 'ਚ ਗਿਰਾਵਟ ਦਰਜ ਕੀਤੀ ਗਈ ਹੈ। ਵੈਸੇ ਫਿਲਹਾਲ ਮੌਸਮ ਮਹੀਨਾ ਬਦਲਣ ਦੇ ਨਾਲ ਭਾਦੋ ਦਾ ਮਹੀਨਾ ਚੱਲਦਾ ਪਿਆ ਹੈ। ਬਰਸਾਤ ਦੇ ਨਾਲ ਹੁਮਸ ਤਾਂ ਹੁੰਦੀ ਹੈ, ਮਗਰ ਅੱਜ ਦੀ ਬਾਰਿਸ਼ ਦੇ ਨਾਲ ਤੁਸੀਂ ਠੰਡਕ ਮਹਿਸੂਸ ਕਰ ਰਹੇ ਹੋ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਯਕਦਮ ਬਾਰਿਸ਼ ਦੇ ਨਾਲ ਇੱਕਦਮ ਚੇਂਜ ਹੋ ਗਿਆ। ਲੋਕ ਆਪਣੇ ਘਰਾਂ ਤੋਂ ਨਿਕਲੇ ਹੋਏ ਨੇ ਜਿਹੜੇ, ਉਹ ਆਪਣੇ ਆਪ ਦੁਬਕ ਕੇ ਬੈਠ ਗਏ ਨੇ ਦੁਕਾਨਾਂ ਦੇ ਬਾਹਰ, ਆਪਣੇ ਆਪ ਨੂੰ ਬਚਾਉਣ ਦੇ ਲਈ ਖਲੋ ਗਏ ਨੇ, ਪਰ ਮੌਸਮ ਨੇ ਯਕਦਮ ਕਰਵਟ ਬਦਲੀ ਹੈ, ਮੌਸਮ ਖੁਸ਼ਗਵਾਰ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਕੁਝ ਦੇਰ ਪਹਿਲੇ ਧੁੱਪ ਨਿਕਲੀ ਹੋਈ ਸੀਗੀ ਔਰ ਗਰਮੀ ਮਹਿਸੂਸ ਹੋ ਰਹੀ ਸੀਗੀ, ਮਗਰ ਮੌਸਮ ਦੇ ਵਿੱਚ ਬਦਲਾਵ ਆ ਗਿਆ। ਯਕਦਮ ਬਾਰਿਸ਼, ਬੱਦਲ ਆਏ, ਬੱਦਲ ਦੇ ਨਾਲ ਬਾਰਿਸ਼ ਸ਼ੁਰੂ ਹੋ ਗਈ। ਸਾਰੇ ਸ਼ਹਿਰ ਦੇ ਵਿੱਚ ਹੀ ਬਾਰਿਸ਼ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਗੱਲ ਵੀ ਕਰਾਂਗੇ ਕਿ ਇੱਕਦਮ ਮੌਸਮ ਦੇ ਵਿੱਚ ਬਦਲਾਵ ਆਉਣ ਦੇ ਨਾਲ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਗਰਮੀ ਜਿਹੜੀ ਪੈ ਰਹੀ ਸੀਗੀ, ਉਹਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਸ਼ਹਿਰ ਦੇ ਵਿੱਚ ਇੱਕਦਮ ਮੌਸਮ ਬਦਲ ਗਿਆ ਹੈ ਔਰ ਤੇਜ਼ ਬਾਰਿਸ਼ ਹੋ ਰਹੀ ਹੈ, ਜਿਹਦੇ ਨਾਲ ਮੌਸਮ ਖੁਸ਼ਗਵਾਰ ਹੋ ਗਿਆ ਹੈ, ਠੰਡਾ ਹੋ ਗਿਆ ਹੈ। ਥੋੜ੍ਹੀ ਦੇਰ ਪਹਿਲੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀਗੀ, ਹੁਣ ਆਹਿਸਤਾ ਆਹਿਸਤਾ ਬਾਰਿਸ਼ ਘਟਦੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਦੂਰ ਦੂਰ ਤੁਸੀਂ ਨਜ਼ਾਰੇ 'ਚ ਦੇਖੋ, ਦੂਰ ਦੂਰ ਤੱਕ ਇੰਜ ਲੱਗ ਰਿਹਾ ਕਿ ਬਾਰਿਸ਼ ਸਾਰੇ ਸ਼ਹਿਰ ਦੇ ਵਿੱਚ ਹੀ ਹੋ ਰਹੀ ਹੈ। ਸਹਿਗਲ ਸਾਹਿਬ, ਯਕਦਮ ਅਸੀਂ ਜਿਸ ਤਰ੍ਹਾਂ ਥੋੜ੍ਹੀ ਦੇਰ ਪਹਿਲੇ ਵੇਟ ਕਰ ਰਹੇ ਸੀਗੇ ਕਿ ਧੁੱਪ ਨਿਕਲੀ ਹੋਈ ਸੀਗੀ ਔਰ ਧੁੱਪ ਨਿਕਲਣ ਤੋਂ ਬਾਅਦ ਯਕਦਮ ਮੌਸਮ ਬਦਲ ਗਿਆ ਹੈ ਔਰ ਹੁਣ ਬਾਰਿਸ਼ ਵੀ ਦੇਖ ਰਹੇ ਹੋ।
ਥੋੜ੍ਹੀ ਦੇਰ ਪਹਿਲਾਂ ਆਪਾਂ ਗਰਮੀ ਮਹਿਸੂਸ ਕਰ ਰਹੇ ਸੀ, ਆਪਾਂ ਏਸੀ ਚਲਾ ਕੇ ਬੈਠੇ ਸੀ। ਜਦੋਂ ਬਾਰਿਸ਼ ਆਈ, ਆਪਾਂ ਏਸੀ ਬੰਦ ਕਰਕੇ ਹੁਣ ਬਾਹਰ ਦਾ ਨਜ਼ਾਰਾ ਆ ਕੇ ਦੇਖਣਾ ਸ਼ੁਰੂ ਕਰ ਦਿੱਤਾ। ਬਹੁਤ ਅੱਛਾ ਲੱਗ ਰਿਹਾ। ਇਹ ਸਭ ਪ੍ਰਭੂ ਦੀ ਕਿਰਪਾ ਹੈ। ਪ੍ਰਭੂ ਦੀ ਕਿਰਪਾ ਬਣੀ ਰਵੇ ਤੇ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ ਲੱਗਦੀ। ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਜੀ।
ਬਾਰਿਸ਼ ਨਾਲ ਮੌਸਮ ਇੱਕਦਮ ਖੁਸ਼ਗਵਾਰ ਹੈ। ਜਿਵੇਂ ਅਸੀਂ ਮਹਿਸੂਸ ਕਰਨੇ ਕਿ ਭਾਦੋ ਦੇ ਮਹੀਨੇ ਦੇ ਵਿੱਚ ਇੱਧਰ ਬਾਰਿਸ਼ ਹੁੰਦੀ ਹੁੰਦੀ, ਉੱਧਰ ਨਹੀਂ ਹੁੰਦੀ ਹੁੰਦੀ, ਮਗਰ ਬਾਰਿਸ਼ ਜਿਸ ਤਰ੍ਹਾਂ ਹੀ ਹੋਈ ਹੈ, ਤਾਪਮਾਨ ਹੋਰ ਥੱਲੇ ਆ ਗਿਆ।
ਬਿਲਕੁਲ, ਇੱਕਦਮ ਹੀ ਇਹ ਚੀਜ਼ ਨਜ਼ਰ ਆ ਰਹੀ ਸਾਹਮਣੇ ਹੀ। ਬਿਲਕੁਲ ਬਾਰਿਸ਼ ਬਹੁਤ ਤੇਜ਼ ਆ ਰਹੀ ਹੈ ਇਸ ਵੇਲੇ। ਇਹਦੇ ਵਿੱਚ ਕੋਈ ਜੇ ਦੋ ਰਾਏ ਨਹੀਂ ਹੈ, ਪ੍ਰਮਾਤਮਾ ਦੇ ਹੱਥ ਹੈ।
ਅੱਜ ਜੇ ਤੇਜ਼ ਬਾਰਿਸ਼ ਦੀ ਗੱਲ ਕਰੀਏ, ਇਸ ਸਾਈਡ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਾਰਿਸ਼ ਬਹੁਤ ਤੇਜ਼ ਹੋ ਗਈ ਹੈ। ਇੱਕਦਮ ਬਾਰਿਸ਼ ਜਿਸ ਤਰ੍ਹਾਂ ਹਲਕੀ ਹਲਕੀ ਥੋੜੀ ਘਟ ਗਈ ਸੀਗੀ, ਹੁਣ ਯਕਦਮ ਤੇਜ਼ ਹੋ ਗਈ ਹੈ। ਬਾਰਿਸ਼ ਦੇ ਨਾਲ, ਤੇਜ਼ ਬਾਰਿਸ਼ ਦੇ ਨਾਲ ਤੁਸੀਂ ਆਸਮਾਨ ਦੇ ਉੱਤੇ ਬੱਦਲ ਹੈ ਔਰ ਟ੍ਰੈਫਿਕ ਵੀ ਜਿਹੜੀ ਹੈ ਹੁਣ ਥੋੜੀ ਹੋ ਗਈ ਹੈ। ਮਤਲਬ ਲੋਕੀ ਆਪਣੀ ਡੈਸਟੀਨੇਸ਼ਨ ਤੇ ਜਾਣ ਦੀ ਬਜਾਏ ਕਿਸੇ ਦੁਕਾਨ ਦੇ ਥੱਲੇ, ਸ਼ੈੱਡ ਦੇ ਵਿੱਚ ਕਿਸੇ ਜਗ੍ਹਾ ਦਾ ਆਪਣੇ ਆਪ ਨੂੰ ਲੁਕੋ ਲਿਆ ਕਿ ਬਾਰਿਸ਼ ਨਾਲ ਗਿੱਲੇ ਨਾ ਹੋਣ। ਗੱਲ ਕਰਾਂਗੇ ਅਸੀਂ ਹੋਰ ਵੀ। ਬਾਰਿਸ਼ ਦਾ ਨਜ਼ਾਰਾ ਹੈ, ਬਾਰਿਸ਼ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਬਾਰਿਸ਼ ਦੇ ਨਾਲ, ਅਮਿਤ ਜੀ, ਬਾਰਿਸ਼ ਯਕਦਮ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਤੁਸੀਂ ਵੀ ਵੇਖਦੇ ਪਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਲੱਗ ਰਿਹਾ ਜੀ, ਬਹੁਤ ਸੁਹਾਣਾ ਮੌਸਮ ਲੱਗ ਰਿਹਾ, ਬੜੀਆਂ ਠੰਡੀਆਂ ਹਵਾ ਚੱਲਣ ਡੀਆਂ। ਅੱਗੋਂ ਆਉਣ ਦੇ ਟਾਈਮ 'ਚ ਇੱਦਾਂ ਹੀ ਬਾਰਿਸ਼ਾਂ ਹੋਰ ਹੁੰਦੀਆਂ ਰਹੀਆਂ ਤੇ ਠੰਡ ਜਲਦੀ ਆਏਗੀ, ਸਵੈਟਰ ਜਲਦੀ ਨਿਕਲ ਜਾਣਗੇ।
ਨਹੀਂ, ਮੌਸਮ ਦੇ ਵਿੱਚ ਕੁਛ ਅੱਜ ਤੇ ਜਿਸ ਤਰ੍ਹਾਂ ਪਹਿਲੇ ਧੁੱਪ ਨਿਕਲੀ ਹੋਈ ਸੀਗੀ।
ਪਹਿਲੋਂ ਧੁੱਪ ਨਿਕਲੀ ਹੋਈ, ਚਮਾਸਾ ਨਾ ਲੱਗਾ ਸੀ ਤੇ ਪਿੱਤ ਚੁੱਭਦੀ ਪਈ ਸੀ ਤੇ ਇੱਕਦਮ ਬਾਰਿਸ਼ ਆਉਣ ਨਾਲ ਰਾਹਤ ਮਹਿਸੂਸ ਹੋ ਰਹੀ ਹੈ।
ਬਿਲਕੁਲ, ਧੁੱਪ, ਜਿਸ ਤਰ੍ਹਾਂ ਮੈਂ ਪਹਿਲੇ ਦੱਸ ਰਿਹਾ ਕਿ ਧੁੱਪ ਦੇ ਨਾਲ ਥੋੜਾ ਜਿਹਾ ਇਹ ਮਹਿਸੂਸ ਹੋ ਰਿਹਾ ਸੀਗਾ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਲੋਕਾਂ ਨੂੰ, ਜਿਨ੍ਹਾਂ ਨੂੰ ਜਿਸ ਤਰ੍ਹਾਂ ਅਮਿਤ ਜੀ ਨੇ ਦੱਸ ਰਿਹਾ ਕਿ ਪਿੱਤ ਵਗੈਰਾ ਦੇ ਨਾਲ ਜਲਨ ਜ਼ਰੂਰ ਹੋ ਰਹੀ ਸੀਗੀ, ਮਗਰ ਜਿਸ ਤਰ੍ਹਾਂ ਹੀ ਮੌਸਮ ਦੇ ਵਿੱਚ ਬਦਲਾਅ ਆਇਆ ਹੈ, ਆਸਮਾਨ ਤੇ ਬੱਦਲ ਆ ਗਏ, ਬੱਦਲ ਤੋਂ ਬਾਅਦ ਇੱਕਦਮ ਬਾਰਿਸ਼ ਸ਼ੁਰੂ ਹੋ ਗਈ। ਬਾਰਿਸ਼ ਦੇ ਨਾਲ ਮੌਸਮ ਖੁਸ਼ਗਵਾਰ ਹੋ ਗਿਆ। ਬਾਊ ਜੀ, ਕਿਆ ਲੱਗ ਰਿਹਾ ਤੁਹਾਨੂੰ ਬਾਰਿਸ਼ ਬਾਰੇ?
बारिश बहुत तेज हो रहा है। हाँ। इतना तेज हो रहा है, क्या बताइए।
अरे, जैसे धूप वगैरह निकली हुई थी सुबह?
नहीं नहीं, सुबह तो निकली थी धूप, बाकी अभी देखिए कैसा मौसम है।
ਸੋ ਤੁਸੀਂ ਤਸਵੀਰਾਂ ਹਾਲ ਬਾਜ਼ਾਰ ਦੇ ਬਾਹਰ ਦੀਆਂ ਦੇਖ ਰਹੇ ਹੋ ਕਿ ਲੋਕ ਇੱਥੇ ਦੂਰ ਦੂਰ ਤੋਂ, ਕਿਉਂਕਿ ਕਾਰੋਬਾਰੀ ਏਰੀਆ ਹੈ, ਇਸ ਰਸਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਦੇ ਲਈ ਸ਼ਰਧਾਲੂ ਇੱਥੇ ਪਹੁੰਚਦੇ ਨੇ, ਕਾਰੋਬਾਰ ਆਪਣਾ ਸਾਰਾ ਇੱਥੇ ਚੱਲਦਾ ਹੈ ਔਰ ਬਾਰਿਸ਼ ਕਰਕੇ ਮੌਸਮ ਦੇ ਵਿੱਚ ਕਾਫੀ ਬਦਲਾਅ ਆ ਗਿਆ। ਬਾਊ ਜੀ, ਬਾਰਿਸ਼ ਇੱਕਦਮ ਤੁਸੀਂ ਦੇਖਦੇ ਪਏ ਹੋ ਕਿ ਧੁੱਪ ਨਿਕਲੀ ਹੋਈ ਸੀਗੀ, ਬਾਰਿਸ਼ ਹੁਣ ਆ ਗਈ।
ਆਹੋ, ਭਿੱਜੇ ਆ, ਭਿੱਜੇ ਹੀ ਆਪਾਂ ਬਹੁਤ ਬਾਰਿਸ਼ ਆਈ। ਇਹ ਤਾਂ ਮੌਸਮ ਕਰਵਟ ਬਦਲੀ ਹੈ ਬਹੁਤ, ਹਾਂ, ਬਹੁਤ।
ਮੌਸਮ ਨੇ ਕਰਵਟ ਬਦਲੀ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਵਰਮਾ ਜੀ, ਮੌਸਮ ਯਕਦਮ ਹੀ ਕਰਵਟ ਬਦਲ ਲਈ ਹੈ, ਥੋੜੀ ਦੇਰ ਪਹਿਲੇ ਧੁੱਪ ਨਿਕਲੀ ਹੋਈ ਸੀਗੀ।
ਹਾਂਜੀ ਜੀ, ਬਾਰਿਸ਼ ਨਾਲ ਜਿਹੜਾ ਮੌਸਮ ਬੜਾ ਖੁਸ਼ਗਵਾਰ ਜਿਹਾ ਹੋ ਗਿਆ। 2 ਦਿਨ ਹੋ ਗਏ ਸੀ, ਥੋੜੀ ਗਰਮੀ ਮਹਿਸੂਸ ਜ਼ਿਆਦਾ ਹੋ ਰਹੀ ਸੀਗੀ, ਔਰ ਅੱਜ ਦੀ ਬਾਰਿਸ਼ ਨੇ ਮੌਸਮ ਇੱਕਦਮ ਠੰਡਾ ਕਰਤਾ, ਸੁਹਾਵਣਾ ਮੌਸਮ ਹੋ ਗਿਆ।
ਤੁਸੀਂ ਥੋੜੀ ਦੇਰ ਪਹਿਲੇ ਜੇ ਅਸੀਂ ਗੱਲ ਕਰੀਏ ਤੇ ਹੋਰ ਅੱਧਾ ਪੌਣਾ ਘੰਟਾ ਪਹਿਲੇ ਜਿਵੇਂ ਧੁੱਪ ਨਿਕਲੀ ਹੋਈ ਸੀਗੀ।
ਹਾਂਜੀ, ਧੁੱਪ ਨਿਕਲੀ ਸੀ, ਉਸ ਤੇ ਨਹੀਂ ਲੱਗਦਾ ਵੀ ਇਹ ਕੋਈ ਬਾਰਿਸ਼ ਹੋਏਗੀ, ਪਰ ਇੱਕਦਮ ਹੀ ਇਹ ਬਾਰਿਸ਼ ਹੋ ਗਿਆ ਔਰ ਵਧੀਆ ਹੋ ਗਿਆ ਮੌਸਮ।
ਬਹੁਤ ਵਧੀਆ ਗੱਲ ਹੈ ਜੀ ਕਿ ਮੌਸਮ, ਜੇ ਇਸ ਦਿਨ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਆਸਮਾਨ ਦੇ ਉੱਤੇ ਧੁੱਪ ਨਿਕਲੀ ਹੋਈ ਸੀਗੀ, ਥੋੜਾ ਥੋੜਾ ਮਹਿਸੂਸ ਹੋ ਰਿਹਾ ਸੀਗਾ ਕਿ ਗਰਮੀ ਵੱਧਦੀ ਜਾ ਰਹੀ ਹੈ ਜਿਉਂ-ਜਿਉਂ ਦਿਨ ਅੱਗੇ ਜਾਏਗਾ। ਧੁੱਪ ਕਰਕੇ ਲੋਕ ਮਹਿਸੂਸ ਕਰ ਰਹੇ ਸੀ ਗਰਮੀ, ਪਰ ਜਿਸ ਤਰ੍ਹਾਂ ਹੀ ਮੌਸਮ ਬਦਲਿਆ ਹੈ, ਮੌਸਮ ਨੇ ਕਰਵਟ ਲਈ ਹੈ ਔਰ ਬਾਰਿਸ਼ ਜਿਹੜੀ ਹੈ ਆ ਗਈ ਹੈ ਔਰ ਜਿਹਦੇ ਨਾਲ ਥੋੜਾ ਮੌਸਮ ਹੁਣ ਖੁਸ਼ਗਵਾਰ ਹੋ ਗਿਆ ਹੈ। ਲੋਕੀ ਹੁਣ ਰਾਹਤ ਥੋੜੀ ਜਿਹੀ ਮਹਿਸੂਸ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਜੇ ਮੌਸਮ ਇਸੇ ਤਰ੍ਹਾਂ ਹੀ ਰਿਹਾ ਤਾਂ ਸਰਦੀ ਜਿਹੜੀ ਹੈ ਉਹ ਜਲਦੀ ਆ ਜਾਏਗੀ। ਸੋ ਨਜ਼ਾਰਾ ਤੁਹਾਨੂੰ ਅੰਮ੍ਰਿਤਸਰ ਦੇ ਵਿੱਚੋਂ ਹਾਲ ਬਾਜ਼ਾਰ ਦੇ ਬਾਹਰ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਤੁਹਾਨੂੰ ਉਹਦੇ ਨਾਲ ਦਿਖਾ ਰਹੇ ਹਾਂ। ਸਾਰੀਆਂ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਦਿਖਾ ਰਹੇ ਹਾਂ ਕਿ ਬਰਸਾਤ ਦੇ ਵਿੱਚ ਲੋਕੀ ਕਿਸ ਤਰ੍ਹਾਂ ਇੰਜੋਏ ਕਰਦੇ ਨੇ। ਆਪਣੇ ਕੰਮਾਂ ਕਾਰਾਂ ਦੇ ਜਿਹੜੇ ਖੜੇ ਨੇ, ਉਹਨਾਂ ਨੂੰ ਜ਼ਰੂਰ ਗ੍ਰਾਹਕ ਦਾ ਇੰਤਜ਼ਾਰ ਹੁੰਦਾ ਹੈ, ਪਰ ਬਾਰਿਸ਼ ਕਰਕੇ ਉਹ ਬਾਰਿਸ਼ ਦਾ ਵੀ ਇੰਤਜ਼ਾਰ ਕਰਦੇ ਲੋਕਾਂ ਨੂੰ ਟਾਈਮ ਲੱਗਦਾ ਸੀਗਾ ਕਿ ਬਰਸਾਤ ਨਹੀਂ ਹੁੰਦੀ ਸੀਗੀ। ਹੁਣ 2 ਦਿਨ ਬਾਅਦ ਫਿਰ ਬਰਸਾਤ ਹੋ ਗਈ ਹੈ ਔਰ ਮੌਸਮ ਫਿਰ ਖੁਸ਼ਗਵਾਰ ਹੋ ਗਿਆ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.